ਮੈਂ ਰੇਸ਼ਮ ਸਿੰਘ ਗਿੱਲ, ਸੂਬਾ ਪ੍ਰਧਾਨ ਪੰਜਾਬ ਰੋਡਵੇਜ਼ ਪਨਬੱਸ PRTC contract worker union Punjab. ਸੋ ਅੱਜ ਪੰਜਾਬ ਦੇ 27 ਡਿਪੂਆਂ ਦੀ ਹੜਤਾਲ ਕੀਤੀ ਗਈ ਸੀ ਦੁਪਹਿਰੇ 2 ਵਜੇ। ਸੋ ਜਿਹਦਾ ਮੁੱਖ ਕਾਰਨ ਸੀ ਕਿ ਪੰਜਾਬ ਸਰਕਾਰ ਵੱਲੋਂ ਮੰਨੀਆਂ ਮੰਗਾਂ ਜਿਹੜੀਆਂ ਉਹ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਉਲਟਾ ਪ੍ਰਾਈਵੇਟ ਘਰਾਣਿਆਂ ਦੀਆਂ ਕਿਲੋਮੀਟਰ ਸਕੀਮ ਬੱਸਾਂ ਜਿਹੜੀਆਂ ਉਹ ਪਾਉਣ ਦੀ ਤਿਆਰੀ ਕੀਤੀ ਗਈ ਸੀ। ਸੋ ਹੜਤਾਲ ਕਰਨ ਉਪਰੰਤ ਪੰਜਾਬ ਸਰਕਾਰ ਵੱਲੋਂ ਇੱਕ ਪੱਤਰ ਜਾਰੀ ਹੋਇਆ, ਜਿਹਦੇ ਵਿੱਚ ਸਪਸ਼ਟ ਕੀਤਾ ਗਿਆ ਕਿ ਕਿਲੋਮੀਟਰ ਸਕੀਮ ਬੱਸਾਂ ਦਾ ਜਿਹੜਾ ਟੈਂਡਰ ਆ, ਉਹਨੂੰ ਮੁਲਤਵੀ ਕੀਤਾ ਜਾਂਦਾ। ਨਾਲ ਦੀ ਨਾਲ ਜਿਹੜੇ ਮੁਲਾਜ਼ਮਾਂ ਸਾਡੇ ਦੇ ਕੰਮ ਕਰ ਰਹੇ, ਉਹਨਾਂ ਦੀ ਤਨਖਾਹ ਹੁਣ ਤੱਕ ਨਹੀਂ ਸੀ ਪਾਈ ਗਈ, ਉਹਦੇ ਵਾਸਤੇ ਬਜਟ ਰਿਲੀਜ਼ ਕਰ ਦਿੱਤਾ ਗਿਆ ਤੇ ਨਾਲ ਹੀ ਡਿਪੂ ਮੈਨੇਜਰਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਰੰਤ ਉਹ ਤਨਖਾਹ ਖਾਤਿਆਂ 'ਚ ਪਾਈ ਜਾਵੇ। ਸੋ ਜਿਹੜੀਆਂ ਮੰਗਾਂ ਮੰਨੀਆਂ ਹੋਈਆਂ ਜਾਂ ਜਿਹੜੀਆਂ ਨਿਰੰਤਰ ਮੰਗਾਂ ਚੱਲ ਰਹੀਆਂ, ਉਸ ਸੰਬੰਧੀ 13 ਤਰੀਕ ਨੂੰ ਮਾਨਯੋਗ ਸੈਕਟਰੀ ਸਟੇਟ ਟਰਾਂਸਪੋਰਟ ਵੱਲੋਂ ਮੀਟਿੰਗ ਬੁਲਾ ਲਈ ਗਈ ਆ। ਸੋ ਇਹ ਪੱਤਰ ਜਾਰੀ ਹੋਣ ਤੋਂ ਬਾਅਦ ਹੜਤਾਲ ਹੈ ਜਿਹੜੀ ਉਹ ਖਤਮ ਕਰ ਦਿੱਤੀ ਗਈ ਹੈ, ਹੜਤਾਲ ਨੂੰ ਪੋਸਟਪੋਨ ਕੀਤਾ ਗਿਆ, ਕਿਉਂਕਿ ਇਹਦਾ ਮੁੱਖ ਕਾਰਨ ਹੈ ਕਿ ਅਸੀਂ ਰੱਖੜੀ ਦੇ ਤਿਉਹਾਰ ਵੇਖਦੇ ਹੋਏ ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਖੱਜਲ ਖਰਾਬ ਨਹੀਂ ਸੀ ਕਰਨਾ ਚਾਹੁੰਦੇ, ਪਰ ਸਰਕਾਰ ਜਿਹੜੀ ਉਹ ਜਾਣਬੁੱਝ ਕੇ ਟੈਂਡਰ ਲਿਆਈ ਸੀ ਇਹਨਾਂ ਦਿਨਾਂ 'ਚ, ਜਿਸ ਵਜ੍ਹਾ ਨਾਲ ਸਾਨੂੰ ਮਜਬੂਰੀ ਦੇ ਵਿੱਚ ਘੰਟਾ ਡੇਢ ਘੰਟਾ ਕਹਿ ਸਕਦੇ ਕਿ ਬੰਦ ਕਰਨਾ ਪਿਆ। ਸੋ ਅਸੀਂ ਆਮ ਲੋਕਾਂ ਤੋਂ ਮਾਫੀ ਚਾਹੁੰਦੇ ਹਾਂ ਜਿਹੜੇ ਉਹ ਖੱਜਲ ਖਰਾਬ ਹੋਏ, ਤੇ ਨਾਲ ਦੀ ਨਾਲ ਇਹ ਵੀ ਦੱਸਣਾ ਚਾਹੁੰਦੇ ਕਿ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਖੇਡ ਰਹੀ, ਜਿਹਦੀ ਵਜ੍ਹਾ ਨਾਲ ਇਹ ਹੜਤਾਲ ਹੋਈ ਆ। ਸੋ ਜੇਕਰ ਸਰਕਾਰ ਨੇ 13 ਤਰੀਕ ਨੂੰ ਜਿਹੜੀ ਮੀਟਿੰਗ ਬੁਲਾਈ, ਉਸ ਮੀਟਿੰਗ ਦੇ ਵਿੱਚ ਠੋਸ ਹੱਲ ਨਾ ਕੱਢਿਆ, ਤਾਂ ਸਪਸ਼ਟ ਹੈ ਜਿਹੜਾ ਅੱਜ ਹੜਤਾਲ ਕੀਤੀ ਸੀ, ਇਹਦਾ ਨੋਟਿਸ ਪਹਿਲਾਂ ਗਿਆ, ਇਹ ਪੋਸਟਪੋਨ ਕੀਤਾ ਹੋਇਆ ਪ੍ਰੋਗਰਾਮ 14 ਤਰੀਕ ਨੂੰ ਸਵੇਰ ਪਹਿਲੇ ਟਾਈਮ ਤੋਂ ਸਟਾਰਟ ਕੀਤਾ ਜਾਏਗਾ, ਪਹਿਲੇ ਟਾਈਮ ਤੋਂ ਹੜਤਾਲ ਕੀਤੀ ਜਾਏਗੀ। ਤੇ ਨਾਲ ਦੀ ਨਾਲ ਹੀ 15 ਤਰੀਕ ਨੂੰ ਜਿੱਥੇ ਵੀ ਮਾਨਯੋਗ ਮੁੱਖ ਮੰਤਰੀ, ਟਰਾਂਸਪੋਰਟ ਮੰਤਰੀ ਅਤੇ ਅਰਵਿੰਦ ਕੇਜਰੀਵਾਲ ਜਿਹੜੇ ਇਹਨਾਂ ਦੇ ਸੁਪਰੀਮੋ ਨੇ, ਉਹ ਝੰਡਾ ਲਹਿਰਾਉਣ ਆਉਣਗੇ 15 ਅਗਸਤ ਨੂੰ, ਗੁਲਾਮੀ ਦਿਵਸ ਮਨਾਉਂਦੇ ਹੋਏ ਉਹਨਾਂ ਕੋਲੇ ਸਵਾਲ ਪੁੱਛਣ ਲਈ ਪੰਜਾਬ ਦੇ 27 ਦੇ 27 ਡਿਪੂ ਜਿਹੜੇ ਉਹ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਉਹਨਾਂ ਨੂੰ ਸਵਾਲ ਪੁੱਛਣਗੇ ਕਿ ਸਾਡਾ ਹੱਲ ਕਦੋਂ ਕਰੋਗੇ, ਟਰਾਂਸਪੋਰਟ ਦੇ ਕਾਮਿਆਂ ਦੀਆਂ ਮੰਗਾਂ ਜਾਂ ਟਰਾਂਸਪੋਰਟ ਵਿਭਾਗ ਨੂੰ ਸਹੀ ਤਰੀਕੇ ਨਾਲ ਚਲਾਉਣ ਵਾਲੇ ਪਾਸੇ ਜਾਂ ਉਹਨਾਂ ਦਾ ਹੱਲ ਕਰਨ ਵਾਲੇ ਪਾਸੇ ਜਿਹੜੇ ਤੁਸੀਂ ਪੱਤਰ ਇੱਕ ਸਾਲ ਪਹਿਲੋਂ ਜਾਰੀ ਕੀਤੇ, ਉਹ ਕਿਉਂ ਨਹੀਂ ਲਾਗੂ ਹੋ ਰਹੇ, ਮੰਗਾਂ ਦਾ ਹੱਲ ਕਿਉਂ ਨਹੀਂ ਹੋ ਰਿਹਾ, ਉਹਨਾਂ ਦੇ ਸਵਾਲ ਪੁੱਛਣ ਲਈ ਅਸੀਂ 15 ਅਗਸਤ ਨੂੰ ਜਾਵਾਂਗੇ। ਸੋ ਇਹ ਸਪਸ਼ਟ ਹੈ ਕਿ ਅੱਜ ਹੜਤਾਲ ਹੈ ਜਿਹੜੀ ਉਹ ਰੱਖੜੀਆਂ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸਮਾਪਤ ਕੀਤੀ ਗਈ ਆ ਤੇ ਨਾਲ ਦੀ ਨਾਲ 14 ਜਿਹੜੀ ਅਗਸਤ ਆ, ਉਹਦੇ ਸਾਡੇ ਵੱਲੋਂ ਅਲਟੀਮੇਟਮ ਹੈ, ਜੇ 13 ਅਗਸਤ ਨੂੰ ਸਾਡੇ ਮੰਗਾਂ ਦਾ ਹੱਲ ਨਹੀਂ ਹੁੰਦਾ ਤਾਂ 14 ਅਗਸਤ ਨੂੰ ਪਹਿਲੇ ਟਾਈਮ ਤੋਂ ਅਣਮਿੱਥੇ ਸਮੇਂ ਦੀ ਹੜਤਾਲ ਸ਼ੁਰੂ ਹੋਏਗੀ ਤੇ 15 ਅਗਸਤ ਨੂੰ ਮਾਨਯੋਗ ਮੁੱਖ ਮੰਤਰੀ ਜਿੱਥੇ ਵੀ ਝੰਡਾ ਲਹਿਰਾਉਣਗੇ, ਉੱਥੇ ਉਹਨਾਂ ਦੇ ਕੋਲ ਸਵਾਲ ਪੁੱਛਣ ਜਾਵਾਂਗੇ। ਸੋ ਇੰਨੀਆਂ ਗੱਲਾਂ ਦੇ ਨਾਲ ਪੰਜਾਬ ਦੀ ਜਨਤਾ ਤੋਂ ਇੱਕ ਵਾਰੀ ਫਿਰ ਮਾਫੀ ਚਾਹੁੰਦੇ, ਜਿਹੜਾ ਅੱਜ ਰੱਖੜੀਆਂ ਦੇ ਤਿਉਹਾਰ ਦੇ ਵਿੱਚ ਘੰਟਾ ਜਾਂ ਡੇਢ ਘੰਟਾ ਉਹਨਾਂ ਨੂੰ ਇਹ ਹੜਤਾਲ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।